ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਮੱਧ ਪ੍ਰਦੇਸ਼ 'ਚ ਚੱਲ ਰਹੇ ਕਿਸਾਨ ਅੰਦੋਲਨ ਦੀ ਅੱਗ ਦਾ ਸੇਕ Punjab ਤੱਕ ਪਹੁੰਚ ਚੁੱਕਿਆ ਹੈ। ਮੱਧ ਪ੍ਰਦੇਸ਼ 'ਚ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਪੁਲਿਸ ਦੀ ਗੋਲਾਬਾਰੀ ਦੌਰਾਨ ਮਾਰੇ ਗਏ ਕਿਸਾਨਾਂ ਦੇ ਹੱਕ 'ਚ Punjab ਦੇ ਕਿਸਾਨ ਵੀ ਨਿੱਤਰ ਆਏ ਨੇ। Punjab ਦੇ ਕਈ ਸ਼ਹਿਰਾਂ 'ਚ ਕਿਸਾਨਾਂ ਵੱਲੋਂ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਸ਼ਿਵਰਾਜ ਚੌਹਾਨ ਦਾ ਪੁਤਲਾ ਫੂਕਿਆ ਗਿਆ। ਕਿਸਾਨਾਂ ਵੱਲੋਂ ਕੇਂਦਰ ਤੇ ਰਾਜ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। Barnala ਦੇ ਕਿਸਾਨਾਂ ਨੇ ਡੀਸੀ ਨੂੰ ਮੰਗ ਪੱਤਰ ਸੌਂਪ ਮੱਧ ਪ੍ਰਦੇਸ਼ ਦੇ ਕਿਸਾਨਾਂ ਨੂੰ ਇਨਸਾਫ ਦੇਣ ਦੀ ਮੰਗ ਕੀਤੀ ਹੈ।
ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਸ ਦੇ ਵਿੱਚ ਅਸੀਂ ਇਹ ਮੰਗ ਕੀਤੀ ਆ ਵੀ ਜਿਹੜੇ ਐਮਪੀ ਦੇ ਮੁੱਖ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਉੱਥੋਂ ਦੇ ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾ ਕੇ 8 ਕਿਸਾਨਾਂ ਨੂੰ ਸ਼ਹੀਦ ਕੀਤਾ, 40 ਤੇ 50 ਦੇ ਕਰੀਬ ਕਿਸਾਨਾਂ ਨੂੰ ਫੱਟੜ ਕੀਤਾ, ਜਿਹੜੇ ਕਿ ਕਿਸਾਨ ਆਪਣੀਆਂ ਹੱਕੀ ਮੰਗਾਂ ਮਨਾਉਣ ਦੀ ਖਾਤਰ ਸੰਘਰਸ਼ ਕਰ ਰਹੇ ਸੀ, ਜਿਹਦੇ ਵਿੱਚ ਮੁੱਖ ਮੰਗ ਸੀ ਕਰਜ਼ਾ ਮਾਫੀ ਅਤੇ ਦੂਸਰੀ ਮੰਗ ਸੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਾਉਣਾ।
ਇਹ ਤਸਵੀਰਾਂ Bathinda ਦੀਆਂ ਨੇ। ਇੱਥੇ ਵੀ ਕਿਸਾਨਾਂ ਵੱਲੋਂ ਭਾਰੀ ਰੋਸ ਦਾ ਪ੍ਰਗਟਾਵਾ ਕੀਤਾ ਗਿਆ ਹੈ। ਐਮਪੀ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਕਿਸਾਨਾਂ ਵੱਲੋਂ ਪੁਲਿਸ ਕਰਮਚਾਰੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਸੰਗਰੂਰ ਦੇ ਕਿਸਾਨਾਂ ਵੱਲੋਂ ਵੀ ਕਿਸਾਨਾਂ ਦੇ ਹੱਕ 'ਚ ਆਪਣੀ ਆਵਾਜ਼ ਬੁਲੰਦ ਕੀਤੀ ਗਈ।
6 ਕਿਸਾਨ ਹੈ ਜਿਹੜੇ ਗੋਲੀਆਂ ਨਾਲ ਮਾਰਤੇ, ਜਿਨ੍ਹਾਂ ਦੀ ਹਮਾਇਤ ਦੇ ਵਿੱਚ ਔਰ ਸਰਕਾਰ ਦਾ ਜਿਹੜਾ ਅਸੀਂ ਉੱਥੋਂ ਦੀ ਸਰਕਾਰ ਦਾ ਸਾੜਿਆ ਗਿਆ, ਇਸ ਕਰਕੇ ਸਾੜਿਆ ਕਿ ਸਾਡੇ ਕਿਸਾਨਾਂ ਦਾ ਕਸੂਰ ਕੀ ਸੀ, ਕਿਉਂ ਮਾਰੇ ਨੇ? ਜੇ ਕਿਸਾਨ ਆਪਣੀ ਮੰਗ ਮਨਾਉਣ ਲਈ, ਆਪਣੀ ਮੰਗ ਮੰਨਣ ਲਈ, ਹੱਕ ਲੈਣ ਲਈ ਆਏ ਨੇ, ਤਾਂ ਕਿਸਾਨਾਂ ਨੂੰ ਗੋਲੀ, ਇਹ ਸਾਡਾ ਰੋਸ ਹੈ ਤੇ ਇਸ ਕਰਕੇ ਅਸੀਂ ਜਿਹੜਾ ਉਹ ਸਰਕਾਰ ਦਾ ਜਿਹੜਾ ਪੁਤਲਾ ਸਾੜਿਆ।
ਇਹ ਜਿਹੜਾ ਕਿਸਾਨਾਂ ਦੇ ਹੱਕੀ ਘੋਲ ਨੇ, ਉਹਨਾਂ ਉੱਤੇ ਸਰਕਾਰਾਂ ਲਾਠੀ ਚਾਰਜ ਕਰਦੀਆਂ ਜਾਂ ਉਹਨਾਂ ਦੇ ਹੱਕਾਂ ਨੂੰ ਢਕਾਰ ਰਹੀਆਂ ਨੇ। ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਤੇ ਇਹ ਸਰਕਾਰ ਦੀਆਂ ਬਹੁਤ ਗਲਤ ਨੀਤੀਆਂ ਨੇ। ਇਹਨਾਂ ਦੇ ਪ੍ਰਤੀ ਅਸੀਂ ਜੋ ਵੀ ਆਵਾਜ਼ ਉੱਠ ਗਈ, ਆਵਾਜ਼ ਵੀ ਉਠਾਵਾਂਗੇ।
ਗੌਰਤਲਬ ਹੈ ਕਿ ਮੱਧ ਪ੍ਰਦੇਸ਼ ਦੇ ਮੰਦਸੌਰ 'ਚ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਪੁਲਿਸ ਵੱਲੋਂ ਗੋਲੀਬਾਰੀ ਕੀਤੀ ਗਈ ਸੀ, ਜਿਸ ਕਾਰਨ ਕਈ ਕਿਸਾਨ ਮਾਰੇ ਗਏ ਸਨ। Barnala ਤੋਂ ਪੁਨੀਤ ਮਾਨ, Bathinda ਤੋਂ ਅਮਿਤ ਸ਼ਰਮਾ, ਸੰਗਰੂਰ ਤੋਂ ਰਾਜੇਸ਼ ਕੋਹਲੀ, Jagbani ਟੀਵੀ।